ਤਰਨਤਾਰਨ ਜ਼ਿਮਨੀ ਚੋਣ ਦੇ ਨਤੀਜੇ ਆ ਰਹੇ ਨੇ। ਕੁਝ ਸਿਆਸੀ ਲੋਕ ਇਸ ਨੂੰ 27 ਦਾ ਸੈਮੀਫਾਈਨਲ ਮੈਚ ਵੀ ਕਹਿ ਰਹੇ ਨੇ, ਪਰ ਜੋ ਅੱਜ ਤਸਵੀਰ ਇੱਕ ਪਾਸੜ ਹੋ ਚੁੱਕੀ ਆ ਕਿ ਇਸ ਵਕਤ ਦੇ ਜੋ ਮੌਜੂਦਾ ਹਾਲਾਤ ਬਣੇ ਨੇ ਕਿ ਜਿੱਤ ਪੱਕੀ ਆ, ਐਲਾਨ ਹੋਣਾ ਬਾਕੀ ਆ। ਹਾਲਾਂਕਿ ਅਧਿਕਾਰਿਕ ਤੌਰ ਤੇ, ਰਸਮੀ ਤੌਰ ਤੇ AamAadmiParty ਦੀ ਜਿੱਤ ਦਾ ਐਲਾਨ ਹੋਣਾ, ਪਰ ਜੋ ਹੁਣ ਰੁਝਾਨ ਨਜ਼ਰ ਆ ਰਹੇ ਨੇ, ਨਤੀਜਿਆਂ ਦੀ ਤਸਵੀਰ ਨਜ਼ਰ ਆ ਰਹੀ ਹੈ, ਇਸ ਦੇ ਵਿੱਚ ਸ਼ਰੇਆਮ ਤੌਰ ਤੇ ਕਲੀਅਰ ਹੋ ਰਿਹਾ ਕਿ AamAadmiParty ਇਸ ਵਕਤ ਹਰਮੀਤ ਸਿੰਘ ਸੰਧੂ ਨੇ ਜਿਹੜੇ ਉਹ ਇਹ ਸੀਟ ਜਿੱਤ ਚੁੱਕੇ ਨੇ, ਜਾਣੀ ਕਿ ਹਰਮੀਤ ਸਿੰਘ ਸੰਧੂ ਇਸ ਵਕਤ ਚੌਥੀ ਵਾਰ ਤਰਨਤਾਰਨ ਤੋਂ ਵਿਧਾਇਕ ਬਣ ਚੁੱਕੇ ਨੇ। ਇਸੇ ਦੇ ਸਾਰੇ ਦੇ ਮਸਲੇ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਸਾਥੀ ਬਲਵਿੰਦਰ ਜੁੜ ਚੁੱਕੇ ਨੇ। ਬਲਵਿੰਦਰ, ਇਸ ਤਸਵੀਰ ਨੂੰ ਕਿਸ ਤਰੀਕੇ ਦੇਖਦੇ ਹੋ ਕਿ ਜਿਹੜੇ ਕਹਿੰਦੇ ਸੀਗੇ ਕਿ 27 ਦਾ ਸੈਮੀਫਾਈਨਲ ਮੈਚ ਆ, ਖਾਸ ਤੌਰ ਤੇ ਪ੍ਰਤਾਪ ਸਿੰਘ ਬਾਜਵਾ, ਅਮਰਿੰਦਰ ਸਿੰਘ ਰਾਜਾ ਵੜਿੰਗ, Congress ਦੇ ਆਗੂ ਅੱਜ ਮੁਕਾਬਲੇ ਦੇ ਵਿੱਚ ਵੀ ਨਜ਼ਰ ਨਹੀਂ ਆਏ, ਚੌਥੇ ਨੰਬਰ ਤੇ ਪਹੁੰਚ ਚੁੱਕੇ ਨੇ?
ਸੁਖਮਨ, ਇਹ ਸਭ ਸਿਆਸੀ ਗੱਲਾਂ ਨੇ। ਕਹਿਣ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਸੈਮੀਫਾਈਨਲ ਆ। ਇਹ ਸਾਰੇ ਜਾਣਦੇ ਨੇ ਕਿ ਜੋ ਕੁਝ ਬਾਈ ਇਲੈਕਸ਼ਨ ਦੇ ਵਿੱਚ ਹੁੰਦਾ ਹੈ ਉਹ ਕੁਝ ਬਾਅਦ ਦੇ ਵਿੱਚ ਵਿਧਾਨ ਸਭਾ ਦੀ ਜਾਂ ਲੋਕ ਸਭਾ ਦੀ ਚੋਣ ਦੇ ਵਿੱਚ ਨਹੀਂ ਹੁੰਦਾ, ਲੇਕਿਨ ਲੋਕਾਂ ਦੇ ਵਿੱਚ ਮਾਹੌਲ ਬਣਾਉਣ ਨੂੰ ਲੈ ਕੇ ਜਾਂ ਫਿਰ ਆਪਣੀਆਂ ਫੋਕੀਆਂ ਦਾਅਵੇਦਾਰੀਆਂ ਪੇਸ਼ ਕਰਨ ਨੂੰ ਲੈ ਕੇ ਕਹਿ ਦਿੱਤਾ ਇਹ ਵੀ ਸੈਮੀਫਾਈਨਲ ਆ, ਤਾਂ ਸੈਮੀਫਾਈਨਲ ਦੇ ਵਿੱਚ ਤਾਂ ਤੁਸੀਂ ਤਿੰਨਾਂ ਚੋਂ ਨਾ 13 ਚੋਂ ਫਿਰ ਅੱਗੇ ਜਾ ਕੇ ਕੀ ਬਣੇਗਾ, ਇਹ ਗੱਲ ਵੀ ਹੋ ਜਾਂਦੀ ਹੈ। ਤੇ ਦੂਜੀ ਗੱਲ ਇਹ ਹੈ ਕਿ ਜ਼ਿਮਨੀ ਚੋਣ ਆ, ਉਹ ਆਮ ਤੌਰ ਤੇ ਦੇਖਿਆ ਜਾਂਦਾ ਹੈ ਕੋਈ ਵੀ ਸਟੇਟ ਹੋਵੇ, ਇਕੱਲਾ ਪੰਜਾਬ ਹੀ ਨਹੀਂ, ਕਿ ਮੌਕੇ ਦੀ ਸਰਕਾਰ ਦੀ ਹੁੰਦੀ ਹੈ। ਲੇਕਿਨ ਇੱਥੇ ਜਿਸ ਪ੍ਰਕਾਰ ਹਾਲਾਤ ਬਣੇ ਨੇ, AkaliDal ਵੱਲੋਂ ਚੰਗਾ ਪ੍ਰਦਰਸ਼ਨ ਕੀਤਾ ਗਿਆ ਹੈ, ਚਾਹੇ ਉਹ ਸੁਖਬੀਰ ਸਿੰਘ ਬਾਦਲ ਦੀ ਮਿਹਨਤ ਕਹਿ ਲਓ ਜਾਂ ਫਿਰ ਕਹਿ ਲਓ ਕਿ principalsukhwinderkaur ਰੰਧਾਵਾ ਦਾ ਉਸ ਇਲਾਕੇ ਵਿੱਚ ਹੋਲਡ ਹੀ ਇੰਨਾ ਸੀ ਕਿ ਉਹ ਆਪਣੇ ਨਾਲ ਬਹੁਤ ਸਾਰੀ ਹਜ਼ਾਰਾਂ ਦੇ ਵਿੱਚ ਵੋਟ ਖਿੱਚ ਲਿਆਏ ਨੇ, ਇਹ ਵੀ ਗੱਲ ਹੋ ਸਕਦੀ ਹੈ। ਦੂਜੀ ਗੱਲ ਇਹ ਹੈ ਕਿ ਹਰਮੀਤ ਸਿੰਘ ਸੰਧੂ ਨੇ ਜਿਹੜੇ ਉਹ 15 ਰਾਊਂਡ ਦੇ ਵਿੱਚ ਅੱਗੇ ਚੱਲ ਰਹੇ ਨੇ, 11,317 ਵੋਟਾਂ ਨਾਲ ਅੱਗੇ ਚੱਲ ਰਹੇ ਨੇ। ਕੁਝ ਪਲਾਂ ਦੇ ਵਿੱਚ 16ਵਾਂ ਰਾਊਂਡ ਆ ਜਾਵੇਗਾ ਅਤੇ ਇਹ ਐਲਾਨ ਹੋ ਜਾਵੇਗਾ ਕਿ ਹਰਮੀਤ ਸਿੰਘ ਸੰਧੂ ਨੇ ਜਿਹੜੇ ਉਹ ਜਿੱਤ ਚੁੱਕੇ ਨੇ, ਉਹਨਾਂ ਦੇ ਗਲ ਵਿੱਚ ਹਾਰ ਪੈ ਗਿਆ ਏ, ਢੋਲ ਵੱਜਣੇ ਸ਼ੁਰੂ ਹੋ ਗਏ ਨੇ, ਬਸ ਐਲਾਨ ਹੋਣਾ ਹੀ ਬਾਕੀ ਆਪਾਂ ਕਹਿ ਸਕਦੇ ਹਾਂ।
ਬਿਲਕੁਲ।
ਪੰਥਕ ਸੀਟ ਦੀਆਂ ਚਰਚਾਵਾਂ ਹੋਈਆਂ, ਲੇਕਿਨ ਪੰਥਕ ਉਮੀਦਵਾਰ ਮਨਦੀਪ ਸਿੰਘ ਖਾਲਸਾ, ਜਿਨ੍ਹਾਂ ਨੂੰ ਵੱਖ-ਵੱਖ ਧੜਿਆਂ ਵੱਲੋਂ ਸਮਰਥਨ ਕੀਤਾ ਜਾ ਰਿਹਾ ਸੀ, AkaliDal ਵਾਰਿਸ ਪੰਜਾਬ ਦੇ, ShiromaniAkaliDal ਅੰਮ੍ਰਿਤਸਰ ਅਤੇ AkaliDal ਪੁਨਰ ਸੁਰਜੀਤ ਵਾਲਿਆਂ ਵੱਲੋਂ ਹਮਾਇਤ ਕੀਤੀ ਜਾ ਰਹੀ ਸੀ, ਉਹ ਇਸ ਵਕਤ ਮੁਕਾਬਲੇ ਵਿੱਚ ਨਹੀਂ ਨੇ, ਮੁਕਾਬਲੇ ਤੋਂ ਬਾਹਰ ਹੋ ਗਏ ਨੇ। ਤਾਂ ਜਿੰਨੀਆਂ ਉਹਨਾਂ ਨੂੰ ਵੋਟਾਂ ਪਈਆਂ ਨੇ ਉਸ ਤੋਂ ਜ਼ਿਆਦਾ ਦੀ ਲੀਡ ਨਾਲੋਂ ਪਿੱਛੇ ਚੱਲ ਰਹੇ ਨੇ। ਤਾਂ ਇੱਥੇ ਇਹ ਗੱਲ ਵੀ ਜ਼ਾਹਿਰ ਹੁੰਦੀ ਹੈ ਕਿ ਲੋਕ ਕੇਵਲ ਪੰਥਕ ਮਸਲਿਆਂ ਨੂੰ ਲੈ ਕੇ ਹੀ ਦੇਖ ਕੇ ਵੋਟ ਨਹੀਂ ਪਾਉਂਦੇ, ਲੋਕ ਬਹੁਤ ਕੁਝ ਦੇਖਦੇ ਨੇ, ਸਮੇਂ ਦੀ ਸਰਕਾਰ ਨੂੰ ਦੇਖਦੇ ਨੇ, ਅਗਰ ਕੋਈ ਸਮੇਂ ਦੀ ਸਰਕਾਰ ਦੇ ਐਂਟੀ ਵੀ ਖੜਾ ਹੋ ਕੇ ਜਿੱਤ ਜਾਂਦਾ ਹੈ ਤਾਂ ਉਸ ਵਿਅਕਤੀ ਨੂੰ ਦੇਖਦੇ ਨੇ, ਉਸ ਵਿਅਕਤੀ ਦੀ ਪਾਰਟੀ ਨੂੰ ਦੇਖਦੇ ਨੇ, ਉਸ ਵੱਲੋਂ ਪਿੱਛੇ ਕੀਤੇ ਗਏ ਕੰਮਾਂ ਨੂੰ ਦੇਖਦੇ ਨੇ, ਤਾਂ ਜਾ ਕੇ ਕਿਤੇ ਲੋਕ ਵੋਟ ਪਾਉਂਦੇ ਨੇ।
ਬਿਲਕੁਲ ਬਿਲਕੁਲ ਬਲਵਿੰਦਰ, ਇਸ ਵਕਤ ਦੀ ਜਿਹੜੀ ਤਸਵੀਰ ਆ ਉਹਨੇ ਬਹੁਤ ਕੁਝ ਸਪਸ਼ਟ ਕੀਤਾ। ਹਾਲਾਂਕਿ ਦੇਖੋ ਕਿ ਜਿਵੇਂ ਸੈਮੀਫਾਈਨਲ ਕਿਹਾ ਜਾਂਦਾ ਉਸ ਤਰੀਕੇ ਬਿਲਕੁਲ ਨਹੀਂ ਹੁੰਦਾ। ਹੁਣ ਦੇਖੋ 2022 ਦੇ ਵਿੱਚ AamAadmiParty ਨੂੰ ਕਿੰਨੀਆਂ ਸੀਟਾਂ ਮਿਲੀਆਂ? 92 ਸੀਟਾਂ ਮਿਲੀਆਂ ਕਿ ਜਿੱਥੇ ਦੋ ਦੋ ਸੀਟਾਂ ਤੋਂ ਖੜੇ ਮੁੱਖ ਮੰਤਰੀ ਮੌਜੂਦਾ ਚਰਨਜੀਤ ਸਿੰਘ ਚੰਨੀ ਹਾਰ ਜਾਂਦੇ ਨੇ। ਪਰ 3 ਮਹੀਨੇ ਬਾਅਦ ਸੰਗਰੂਰ ਦੀ ਲੋਕ ਸਭਾ ਦੀ ਜ਼ਿਮਨੀ ਚੋਣ ਹੁੰਦੀ ਆ, AamAadmiParty ਹਾਰ ਜਾਂਦੀ ਆ ਤੇ ਸਿਮਰਨਜੀਤ ਮਾਨ ਜਿੱਤ ਜਾਂਦੇ ਨੇ। ਤੇ
ਹਾਲਾਂਕਿ ਜਦੋਂ ਚਾਰ ਹਲਕਿਆਂ ਦੇ ਜ਼ਿਮਨੀ ਚੋਣਾਂ ਹੁੰਦੀਆਂ ਨੇ ਤਾਂ ਜਿਹੜਾ ਗੜ੍ਹ ਹੁੰਦਾ ਏ ਉਹ ਹਾਰ ਜਾਂਦੇ ਨੇ, ਬਾਕੀ ਸਾਰੀਆਂ ਸੀਟਾਂ ਜਿੱਤ ਜਾਂਦੇ ਨੇ।
ਬਿਲਕੁਲ ਬਿਲਕੁਲ
ਐਮਐਲਏ ਵੱਧ ਕੇ 92 ਤੋਂ 94 ਹੋ ਜਾਂਦੇ ਨੇ, ਇਹ ਗੱਲ ਵੀ ਹੈ।
ਬਿਲਕੁਲ, ਇਹ ਬਹੁਤ ਕੁਝ ਹੋ ਜਾਂਦਾ ਬਲਵਿੰਦਰ। ਉਸ ਤੋਂ ਵੀ ਅਗਲੀ ਗੱਲ ਹੈ ਜਿਹੜਾ ਦੇਖੋ ਕਿ ਜਿਹੜੀ ਜ਼ਿਮਨੀ ਚੋਣਾਂ ਸਿਮਰਨਜੀਤ ਮਾਨ ਜਿੱਤ ਜਾਂਦੇ ਨੇ, ਉਸ ਤੋਂ ਬਾਅਦ ਅਗਲਾ ਕੀ ਆਉਂਦਾ ਕਿ ਲੋਕ ਸਭਾ ਚੋਣਾਂ ਆਉਂਦੀਆਂ ਨੇ, ਉਹ Congress ਵੱਧ ਸੀਟਾਂ ਜਿੱਤ ਜਾਂਦੀ ਆ, ਤੇ ਉਸ ਤੋਂ ਬਾਅਦ ਫਿਰ ਜ਼ਿਮਨੀ ਚੋਣ ਦੂਜੀ ਆਉਂਦੀ ਆ, ਉਹ AamAadmiParty ਜਿੱਤ ਜਾਂਦੀ ਆ। ਅਸਲ ਦੇ ਵਿੱਚ ਤਾਂ 27 ਦਾ ਨਿਚੋੜ ਆ ਜਿਹੜਾ ਉਹ 27 ਦੇ ਵਿੱਚ ਹੀ ਕਲੀਅਰ ਹੋ ਜਾਂਦਾ, ਭਾਵੇਂ ਕਿਸੇ ਨਾ ਕਿਸੇ ਤਰੀਕੇ ਜੇਕਰ ਕੋਈ ਹੋਰ ਵੀ 27 ਤੱਕ ਜ਼ਿਮਨੀ ਚੋਣ ਆ ਵੀ ਜਾਂਦੀ ਹੈ ਪੰਜਾਬ ਦੇ ਵਿੱਚ, ਉਹ 27 ਦਾ ਸੈਮੀ ਫਾਈਨਲ ਬਲਵਿੰਦਰ ਨਹੀਂ ਹੋ ਸਕਦੀ। ਹਾਲਾਂਕਿ
ਤਾਂ ਸੁਖਮਨ, ਇੱਕ ਗੱਲ, ਆਪਾਂ ਇੱਕ ਹਲਕੇ ਨੂੰ ਸੈਮੀਫਾਈਨਲ ਕਿੱਦਾਂ ਕਹਿ ਦਾਂਗੇ?
ਬਿਲਕੁਲ ਅੱਗੇ ਇਹੀ ਤਾਂ ਗੱਲ ਆ ਨਾ,
ਗੱਲ ਇਹ ਆ ਕਿ ਤਰਨਤਾਰਨ ਦੇ ਮਸਲੇ ਬਿਲਕੁਲ ਅਲੱਗ ਨੇ।
ਤਰਨਤਾਰਨ ਦੇ ਮਸਲੇ ਹੋਰ ਨੇ, ਮੋਹਾਲੀ ਦੇ ਮਸਲੇ ਹੋਰ ਨੇ।
ਉਹ ਜੀ ਤਰਨਤਾਰਨ ਇੱਕ ਬਾਰਡਰ ਜ਼ਿਲ੍ਹਾ ਏ, ਬਾਰਡਰ ਦੇ ਨਾਲ ਲੱਗਦਾ ਏ, ਉੱਥੇ ਡਰੋਨ ਰਾਹੀਂ ਵੀ ਨਸ਼ਾ ਤਸਕਰੀ ਹੁੰਦੀ ਹੈ, ਹਥਿਆਰਾਂ ਦੀ ਸਪਲਾਈ ਵੀ ਹੁੰਦੀ ਹੈ।
ਬਿਲਕੁਲ ਬਿਲਕੁਲ ਹੂੰ
ਉਹ ਇਲਾਕਾ ਏ ਜਿਸ ਦੇ ਕਾਲੇ ਦੌਰ ਦੇ ਵਿੱਚ ਬਹੁਤ ਕੁਝ ਹੋਇਆ, ਜਿੱਥੇ ਉਹਦੇ ਨਜਾਇਜ਼ ਬੱਚੇ ਨੇ ਜਿਹੜੇ ਉਹ ਚੁੱਕ ਚੁੱਕ ਐਨਕਾਊਂਟਰ ਕਰ ਦਿੱਤੇ ਗਏ।
ਬਿਲਕੁਲ
ਉਹ ਇਲਾਕਾ ਏ ਜਿੱਥੇ ਹੜ੍ਹਾਂ ਦੀ ਮਾਰ ਪੈਂਦੀ ਹੈ, ਤਾਂ ਵੱਖ-ਵੱਖ ਉੱਥੇ ਪੇਂਡੂ ਇਲਾਕਾ ਜ਼ਿਆਦਾ ਹੈ, ਜਦਕਿ ਜਿਵੇਂ ਆਪਾਂ ਮੋਹਾਲੀ ਦੇਖ ਲਈਏ, ਡੇਰਾ ਬੱਸੀ ਦੇਖ ਲਈਏ, ਇਸ ਤਰ੍ਹਾਂ ਦੇ ਜਿਹੜੇ ਹਲਕੇ ਨੇ ਇਹ ਸ਼ਹਿਰੀ ਹਲਕੇ ਨੇ, ਤਾਂ ਸ਼ਹਿਰੀ ਹਲਕਿਆਂ ਵਿੱਚ ਹੋਰ ਮਾਹੌਲ ਹੁੰਦਾ ਹੈ, ਪੇਂਡੂ ਹਲਕਿਆਂ ਵਿੱਚ ਹੋਰ ਮਾਹੌਲ ਹੁੰਦਾ ਹੈ।
ਹੂੰ ਹੂੰ ਹੂੰ
AkaliDal ਦਾ ਤੁਸੀਂ ਦੇਖੋ ਕਿ ਸ਼ਹਿਰਾਂ ਵਿੱਚ ਹੋਲਡ ਬੜਾ ਘੱਟ ਹੈ।
ਬਿਲਕੁਲ
ਲੁਧਿਆਣਾ ਵੈਸਟ ਦੇ ਵਿੱਚ ਦੇਖਿਆ ਕਿ ਕਿਸ ਪ੍ਰਕਾਰ 10,000 ਦੇ ਕਰੀਬ ਵੋਟਾਂ ਨੇ ਜਿਹੜੀਆਂ ਉਹ ਪਰਉਪਕਾਰ ਸਿੰਘ ਘੁੰਮਣ ਨੂੰ ਪਈਆਂ ਸੀ ਜ਼ਿਮਨੀ ਚੋਣ ਦੇ ਦੌਰਾਨ।
ਹੂੰ
ਤਾਂ ਹਰ ਪਾਸੇ ਇਹ ਅਲੱਗ ਮਾਹੌਲ ਹੁੰਦਾ ਹੈ।
ਬਿਲਕੁਲ
ਸਿਆਸਤਦਾਨ ਸਿਆਸੀ ਗੱਲਾਂ ਕਰਦੇ ਨੇ, ਸਿਆਸੀ ਮਾਹੌਲ ਬਣਾਉਣ ਵਾਸਤੇ ਸੈਮੀਫਾਈਨਲ ਕਹਿ ਦਿੰਦੇ ਨੇ, ਬੜਕਾਂ ਬਹੁਤ ਮਾਰਦੇ ਨੇ ਕਿ ਅਸੀਂ
ਬਿਲਕੁਲ। ਦੇਖੋ ਜਿਸ ਤਰੀਕੇ ਤੁਸੀਂ ਬਲਵਿੰਦਰ ਗੱਲ ਕਰ ਰਹੇ ਹੋ ਕਿ ਹਰ ਪਾਸੇ ਵੱਖਰਾ ਮਾਹੌਲ ਹੁੰਦਾ, ਇਹ ਗੱਲ ਤੁਹਾਡੀ ਬਿਲਕੁਲ ਵਾਜਬ ਆ। ਦੇਖੋ ਕਿ ਜਿਹੜੀ ਲੁਧਿਆਣਾ ਵੈਸਟ ਦੀ ਇਲੈਕਸ਼ਨ ਹੋ ਕੇ ਹਟੀ ਆ, ਉਸ ਤੇ ਮੁਕਾਬਲਾ ਕਿਸ ਨੇ ਦਿੱਤਾ? ਭਾਰਤ ਭੂਸ਼ਣ ਆਸ਼ੂ Congress ਨੇ, ਤੇ ਇੱਥੇ Congress ਚੌਥੇ ਨੰਬਰ ਤੇ ਆ। ਹਰ ਸੀਟ ਦਾ ਵੱਖੋ ਵੱਖਰਾ ਲਹਿਜਾ ਹੁੰਦਾ, ਹਰ ਲੋਕਾਂ ਦਾ ਵੱਖੋ ਵੱਖਰਾ ਲਹਿਜਾ ਹੁੰਦਾ, ਹਰ ਲੋਕਾਂ ਦੀਆਂ ਜਿਹੜੀਆਂ ਇਲਾਕੇ ਦੇ ਲੋਕਾਂ ਦੀਆਂ ਵੱਖਰੀਆਂ ਪ੍ਰੋਬਲਮਸ ਹੁੰਦੀਆਂ ਨੇ, ਵੱਖਰੇ ਮਸਲੇ ਹੁੰਦੇ ਨੇ।
ਤੇ ਇੱਕ ਗੱਲ ਇਹ ਵੀ ਹੈ ਕਿ ਲੋਕਾਂ ਦੇ ਮਨ ਦਾ ਕੁਝ ਨਹੀਂ ਪਤਾ।
ਬਲਵਿੰਦਰ
ਹਰਮਿੰਦਰ ਸੰਧੂ 2002 ਚ ਜਿੱਤਦੇ ਨੇ, 7 ਚ ਜਿੱਤਦੇ ਨੇ, 2012 ਚ ਜਿੱਤਦੇ ਨੇ, ਲੇਕਿਨ 17 ਵਿੱਚ ਉਹ ਹਾਰ ਜਾਂਦੇ ਨੇ।
ਹੂੰ ਹੂੰ
17 ਦੇ ਵਿੱਚ ਜਿਹੜਾ ਵਿਅਕਤੀ 15,000 ਦੇ ਕਰੀਬ ਵੋਟਾਂ ਨਾਲ ਜਿੱਤਦਾ ਏ, ਉਹ ਅੱਗੇ ਅਗਲੀ ਚੋਣ ਦੇ ਵਿੱਚ ਤੀਜੇ ਨੰਬਰ ਤੇ ਚਲੇ ਜਾਂਦਾ ਏ।
ਬਿਲਕੁਲ
ਇਹ ਚੀਜ਼ ਹੁੰਦੀ ਹੈ, ਲੋਕ ਕੰਮਕਾਰ ਵੀ ਦੇਖਦੇ ਨੇ ਲੋਕ, ਉਹ ਲੀਡਰ ਵੀ ਦੇਖਦੇ ਨੇ ਲੋਕ, ਉਹ ਪਾਰਟੀ ਵੀ ਦੇਖਦੇ ਨੇ ਲੋਕ, ਉਹ ਮਾਹੌਲ ਵੀ ਦੇਖਦੇ ਨੇ ਕਿ ਕਿਸ ਦੀ ਸਰਕਾਰ ਬਣਨ ਵਾਲਾ ਮਾਹੌਲ ਹੁੰਦਾ ਏ।
ਬਿਲਕੁਲ ਬਲਵਿੰਦਰ, ਲੋਕ ਬਹੁਤ ਕੁਝ ਦੇਖਦੇ ਨੇ, ਪਰ ਇਸ ਵਕਤ ਜਿਹੜੇ ਲੋਕ ਦੇਖ ਰਹੇ ਨੇ ਕਿ ਜਿੱਤ ਕੌਣ ਰਿਹਾ, ਜਿੱਤ ਹਰਮੀਤ ਸਿੰਘ ਸੰਧੂ ਰਹੇ ਨੇ, AamAadmiParty ਜਿੱਤ ਰਹੀ ਹੈ, ਜਾਣੀ ਕਿ
ਤਾਂ ਇਹ ਗੱਲ ਤਾਂ ਲਗਭਗ ਤੈਅ ਹੈ ਕਿ 11,000 ਪਲੱਸ ਵੋਟਾਂ ਦੇ ਨਾਲ ਉਹ ਮਾਰਜਨ ਲੈ ਜਾਣਗੇ। ਹਾਲਾਂਕਿ ਮਾਰਜਨ ਘਟ ਵੀ ਸਕਦਾ ਏ, ਚੰਦ ਮਿੰਟਾਂ ਦੀ ਗੱਲ ਹੈ, ਥੋੜੇ ਜਿਹੇ ਮਿੰਟਾਂ ਵਿੱਚ।
ਪਰ ਇਹ ਇਸ ਵਕਤ ਬਲਵਿੰਦਰ ਮਹਿਸੂਸ ਕਰਨਾ ਬਹੁਤ ਔਖਾ ਕਿ ਮਾਰਜਨ ਘਟੇਗਾ, ਕਿਉਂਕਿ ਦੇਖੋ ਕਿ 4 ਕੁ ਸੀਟਾਂ ਤੱਕ ShiromaniAkaliDal ਦੇ ਕਹਿ ਦਈਏ ਕਿ ਉਮੀਦਵਾਰ principalsukhwinderkaur ਰੰਧਾਵਾ ਨੇ ਲੀਡ ਫੜੀ ਸੀ, ਤੇ ਉਸ ਤੋਂ ਬਾਅਦ ਫਿਰ ਮਾਰਜਨ ਆ ਜਿਹੜਾ ਹਰੇਕ ਰਾਊਂਡ ਦੇ ਵਿੱਚ 4-5 ਤੋਂ ਲੈ ਕੇ 15 ਤੱਕ ਹੁਣ ਤੱਕ ਹਰਮੀਤ ਸਿੰਘ ਸੰਧੂ ਵਧਾਉਂਦੇ ਨੇ, ਕਿਸੇ 'ਚ 1000 ਦਾ ਵਧਾਉਂਦੇ ਨੇ, ਕਿਸੇ 'ਚ 500 'ਚ।
12ਵੇਂ ਦੇ ਵਿੱਚ 11,500 ਤੋਂ ਪਾਰ ਹੋ ਗਿਆ ਨਾ, 13ਵੇਂ ਦੇ ਵਿੱਚ, 14ਵੇਂ ਰਾਊਂਡ ਦੇ ਵਿੱਚ 11,000
117 ਤੇ ਆ ਗਿਆ ਸੀ, ਜਾਣੀ ਕਿ ਕੁਝ ਘਟ ਵੀ ਗਿਆ ਸੀ।
200 ਵੋਟਾਂ ਨੇ, 200 ਲਾ ਲਓ, 5-7 ਵੋਟਾਂ ਨੇ ਜਿਹੜੀਆਂ ਉਹ ਵੱਧ ਗਈਆਂ ਨੇ।
ਬਿਲਕੁਲ।
ਅੱਗੇ ਵੀ ਉਮੀਦ ਆ ਕਿ ਥੋੜੀ ਜਿਹੀ ਹਿਲਜੁਲ ਹੋ ਸਕਦੀ ਹੈ, ਜ਼ਿਆਦਾ ਦੀ ਉਮੀਦ ਨਹੀਂ।
ਵੱਧ ਤੋਂ ਵੱਧ ਕਿੰਨੀ ਕੁ ਹਿਲਜੁਲ ਹੋ ਜੂ ਬਲਵਿੰਦਰ? 1000 ਦੀ, 2000 ਦੀ, ਜਾਣੀ ਕਿ 10,000 ਤੋਂ ਪਲੱਸ ਵੋਟ ਦੇ ਉੱਪਰ ਹੁਣ ਦੀਆਂ ਕਿਆਸਰਾਈਆਂ ਨੇ ਜੋ ਸਿਆਸੀ ਅਨੁਮਾਨ ਲਗਾਏ ਜਾ ਰਹੇ ਨੇ ਕਿ ਹਰਮੀਤ ਸਿੰਘ ਸੰਧੂ ਇੰਨੀ ਵੋਟ ਤੇ ਜਿੱਤੇ ਪਏ ਨੇ। ਜਿੱਤੇ ਤਾਂ ਪਏ ਨੇ, ਪਰ ਇੰਨੀ ਦੇ ਉੱਪਰ ਵੀ ਜਿੱਤੇ ਪਏ ਨੇ, ਇਹ ਵੀ ਗੱਲ ਆ। ਪਰ ਹੁਣ ਇਹ ਦੇਖਣਾ ਹੋਵੇਗਾ ਕਿ ਸਰਕਾਰ ਨੇ ਜਿਹੜੇ ਵਾਅਦੇ ਉਹਨਾਂ ਲੋਕਾਂ ਨੂੰ ਸੁਪਨੇ ਦਿਖਾਏ ਨੇ, ਕੀ ਉਹ ਸੁਪਨੇ ਪੂਰੇ ਹੁੰਦੇ ਨੇ, ਕੀ ਉੱਥੋਂ ਨਸ਼ਾ ਬੰਦ ਹੁੰਦਾ, ਕਿਉਂਕਿ ਸਰਕਾਰ ਨੇ ਗੱਲ ਕਹੀ ਸੀ ਨਾ ਕਿ ਜੇ ਨਸ਼ਾ ਬੰਦ ਕਰਾਉਣਾ ਤਾਂ ਹਰਮੀਤ ਸਿੰਘ ਸੰਧੂ ਨੂੰ ਜਿਤਾਓ।
ਅੱਜ ਸ਼ਾਮ ਦੀ ਕੈਬਨਿਟ ਮੀਟਿੰਗ ਦੇ ਵਿੱਚ ਜਸ਼ਨ ਵੀ ਮਨਾਇਆ ਜਾਣਾ ਹੈ AamAadmiParty ਵੱਲੋਂ ਜਿੱਤ ਦਾ। ਉਸ ਤੋਂ ਬਾਅਦ ਵੱਡੇ ਐਲਾਨ ਹੋਣ ਦੀ ਉਮੀਦ ਹੈ। ਜਿਸ ਪ੍ਰਕਾਰ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਹੋਣਾ ਏ, ਉਸ ਦੇ ਬਾਬਤ ਅੱਜ ਦੀ ਮੀਟਿੰਗ ਦੇ ਵਿੱਚ ਐਲਾਨ ਹੋ ਸਕਦਾ ਹੈ, ਹੋਰ ਵੀ ਵੱਡੇ ਐਲਾਨ ਹੋਣ ਦੀ ਉਮੀਦ ਹੈ। ਤਾਂ ਮੀਟਿੰਗ ਵੀ ਇਲੈਕਸ਼ਨ ਦੇ ਰਿਜ਼ਲਟ ਤੋਂ ਬਾਅਦ ਦੀ ਰੱਖੀ ਗਈ ਹੈ।
ਬਿਲਕੁਲ 4 ਵਜੇ ਦੀ ਰੱਖੀ ਗਈ ਆ, ਬਹੁਤ ਅਹਿਮ ਮੀਟਿੰਗ ਆ। ਤੇ ਹੁਣ ਦੇਖਣਾ ਇਹ ਆ ਕਿ ਖਾਸ ਤੌਰ ਤੇ ਕਿਹੜੇ-ਕਿਹੜੇ ਹਲਕੇ ਦੇ ਲੋਕਾਂ ਨੂੰ ਕਿਸ ਤਰੀਕੇ ਦੀ ਸੌਗਾਤ ਮਿਲਦੀ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬਲਵਿੰਦਰ ਦੇਖਣਾ ਹੋਗਾ ਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕੰਮ ਚੱਲ ਰਿਹਾ, ਖਾਸ ਤੌਰ ਤੇ ਪੇਂਡੂ ਸੜਕਾਂ, ਲਿੰਕ ਸੜਕਾਂ ਦਾ ਬਹੁਤ ਵੱਡੇ ਪੱਧਰ ਤੇ ਡਿਵੈਲਪਮੈਂਟ ਹੋ ਰਹੀ ਹੈ।
ਤਾਂ ਇਸ ਵਾਰ ਤਾਂ ਸੀਐਮ ਵੱਲੋਂ ਫਲਾਇੰਗ ਸਕੁਐਡ ਵੀ ਬਣਾਈ ਗਈ ਹੈ, ਜਿਸ ਦੇ ਵਿੱਚ PWD ਅਤੇ ਇੱਕ ਹੋਰ ਮਹਿਕਮੇ ਦੇ ਅਧਿਕਾਰੀ ਨੇ। ਉਹ ਸੜਕ ਬਣ ਜਾਂਦੀ ਹੈ, ਉਹਨੂੰ ਵਿਚਾਲੇ ਤੋਂ ਪੱਟ ਕੇ ਵੀ ਦੇਖਦੇ ਨੇ ਵੀ ਕਿੱਦਾਂ ਦਾ ਮਟੀਰੀਅਲ ਲੱਗਿਆ ਹੈ, ਕੀ ਕੁਛ ਇਸ ਦੇ ਵਿੱਚ ਪਾਇਆ ਗਿਆ ਹੈ। ਹਾਲਾਂਕਿ ਸੜਕਾਂ ਨੂੰ ਲੈ ਕੇ ਸੈਂਟਰ ਤੇ ਇਲਜ਼ਾਮ ਲਾਉਂਦੇ ਰਹੇ ਕਿ ਸਾਡੇ ਰੂਰਲ ਡਿਵੈਲਪਮੈਂਟ ਫੰਡ ਦੇ ਪੈਸੇ ਰੁਕ ਗਏ ਜੀ।
RDF ਨਹੀਂ ਦਿੰਦੇ ਹੈਗੇ ਸਾਡਾ।
ਉਸ ਤੋਂ ਇਲਾਵਾ ਜਿਹੜੀਆਂ ਮੌਜੂਦਾ ਪਾਰਟੀਆਂ ਨੇ ਉਹ ਸੜਕਾਂ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰਦੀਆਂ ਨਜ਼ਰ ਆਈਆਂ। ਲੇਕਿਨ ਆਪਾਂ ਇੱਕ ਗੱਲ ਦੇਖਦੇ ਹਾਂ ਕਿ ਇੱਥੇ ਕਾਫੀ ਕੁਝ ਹੋਰ ਹੋ ਜਾਂਦਾ ਏ।
ਆਪਾਂ ਇਕੱਲਾ ਸੂਬਾ ਸਰਕਾਰ ਵੀ ਨਹੀਂ ਕਹਿ ਸਕਦੇ। ਤਾਂ ਜਿਸ ਪ੍ਰਕਾਰ ਇੱਕ ਸਰਹੰਦ ਦੇ ਵਿੱਚ ਸੜਕ ਆ, ਉੱਥੇ ਮੁੱਖ ਮੰਤਰੀ ਭਗਵੰਤ ਮਾਨ ਰੇਲਵੇ ਸਟੇਸ਼ਨ ਤੇ ਆਉਂਦੇ ਨੇ, ਇੱਕ ਜੱਥਾ ਰਵਾਨਾ ਕਰਨਾ ਹੁੰਦਾ ਏ, ਉਹ ਸੜਕ ਤੇ ਰਾਤ ਨੂੰ ਰਿਪੇਅਰ ਕੀਤੀ ਜਾਂਦੀ ਹੈ। ਉਦੋਂ ਲੋਕ ਕਹਿੰਦੇ ਨੇ ਕਿ ਮੁੱਖ ਮੰਤਰੀ ਨੇ ਆਉਣਾ ਸੀ ਤਾਂ ਇਸ ਦੀ ਰਿਪੇਅਰ ਹੋ ਰਹੀ ਹੈ। ਤਾਂ ਉਸ ਗੱਲ ਨੂੰ ਲੈ ਕੇ ਉੱਥੋਂ ਦੇ ਜਿਹੜੇ MLA ਨੇ ਲਖਬੀਰ ਸਿੰਘ ਰਾਏ, ਉਹ ਇੱਕ ਬਿਆਨ ਜਾਰੀ ਕਰਦੇ ਨੇ ਕਿ ਇਹ ਸੜਕ ਪਹਿਲਾਂ Congress ਸਰਕਾਰ ਵੇਲੇ ਬਣੇ ਸੀ, ਇੱਕ ਕੰਪਨੀ ਨੂੰ 5 ਸਾਲ ਦਾ ਠੇਕਾ ਦਿੱਤਾ ਹੋਇਆ ਏ, ਅਸੀਂ ਕੁਝ ਵੀ ਨਹੀਂ ਕਰ ਸਕਦੇ, ਉਹ ਕੰਪਨੀ ਹੀ ਕੁਝ ਕਰ ਸਕਦੀ ਹੈ। ਜਦੋਂ ਉਸ ਦਾ ਠੇਕਾ ਖਤਮ ਹੋਵੇਗਾ ਉਸ ਤੋਂ ਬਾਅਦ ਅਸੀਂ ਇਹ ਸੜਕ ਬਣਾਵਾਂਗੇ। ਤਾਂ ਇਸ ਤਰ੍ਹਾਂ ਦੇ ਕਈ ਕਾਨੂੰਨੀ ਦਾਅ ਪੇਚ ਨੇ ਜਿਹੜੇ ਫਸ ਜਾਂਦੇ ਨੇ, ਕੋਈ ਸੜਕ ਇਸ ਤਰ੍ਹਾਂ ਕੰਪਨੀਆਂ ਦੇ ਥੱਲੇ ਆ ਜਾਂਦੀਆਂ ਨੇ, ਕੋਈ ਸੜਕਾਂ ਜਿਹੜੀਆਂ ਸੂਬਾ ਸਰਕਾਰ ਅੰਡਰ ਆਉਂਦੀਆਂ ਨੇ, ਕੋਈ ਸੈਂਟਰ ਸਰਕਾਰ ਅੰਡਰ ਆਉਂਦੀਆਂ ਨੇ, ਤਾਂ ਇਸ ਤਰ੍ਹਾਂ ਦੇ ਮਸਲੇ ਵੀ ਹੋ ਜਾਂਦੇ ਨੇ।
ਪਰ ਬਿਲਕੁਲ ਇਸ ਵਕਤ ਇਹ ਦੇਖਣਾ ਹੋਵੇਗਾ ਕਿ ਹੁਣ ਤਰਨਤਾਰਨ ਦੇ ਲੋਕਾਂ ਨੇ ਵਿਧਾਇਕ ਤਾਂ ਚੁਣ ਲਿਆ, ਪਰ ਲੋਕਾਂ ਨੂੰ ਇਸ ਵਿਧਾਇਕ ਚੁਣਨ ਤੋਂ ਬਾਅਦ ਕਿਸ ਤਰੀਕੇ ਦੀ ਕ੍ਰਾਂਤੀ ਸਿੱਖਿਆ ਦੇ ਡਿਪਾਰਟਮੈਂਟ ਦੇ ਵਿੱਚ ਜਾਂ ਫਿਰ ਸਿਹਤ ਦੇ ਡਿਪਾਰਟਮੈਂਟ ਦੇ ਵਿੱਚ ਜਾਂ ਫਿਰ ਨਸ਼ਿਆਂ ਦੇ ਖਾਤਮੇ ਨੂੰ ਲੈ ਕੇ ਦੇਖਣ ਨੂੰ ਮਿਲਦੀ ਆ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਦੇਖਣਾ ਹੋਵੇਗਾ।
ਤਾਂ ਇੱਕ ਗੱਲ ਦਾ ਜ਼ਿਕਰ ਇੱਥੇ ਇਹ ਵੀ ਹੈ ਕਿ ਹਰਮੀਤ ਸਿੰਘ ਸੰਧੂ 3 ਵਾਰ ਇਸ ਹਲਕੇ ਤੋਂ ਰਿਪੀਟ ਹੋਏ, ਫਿਰ ਉਹ 2 ਵਾਰ ਨਹੀਂ ਜਿੱਤੇ, ਹੁਣ ਉਹਨਾਂ ਨੂੰ ਮੌਕਾ ਮਿਲਿਆ, ਬਾਈ ਇਲੈਕਸ਼ਨ ਜਿੱਤਦੇ ਨੇ।
ਬਿਲਕੁਲ ਬਿਲਕੁਲ।
ਤਾਂ ਇਹ ਵੀ ਗੱਲ ਬੜੀ ਅਹਿਮ ਹੈ ਕਿ 27 ਦੇ ਵਿੱਚ ਉਹ ਰਿਪੀਟ ਹੋ ਪਾਉਣਗੇ?
ਪਰ ਇਹ ਵੀ ਗੱਲ ਆ ਬਲਵਿੰਦਰ, ਇੱਕ ਗੱਲ ਇਹ ਵੀ ਆ ਕਿ 3 ਵਾਰ ਉਹ ਜਿੱਤੇ, 2 ਵਾਰ 2017 ਤੇ 2022 ਦੇ ਵਿੱਚ ਰਿਪੀਟ ਨਹੀਂ ਕਰਦੇ, ਪਰ ਦੂਜੇ ਨੰਬਰ ਤੇ ਆਉਂਦੇ ਨੇ, ਦੂਜੇ ਤੇ ਉਹ ਕਿਸੇ ਹੋਰ ਨੂੰ ਨਹੀਂ ਆਉਣ ਦਿੰਦੇ। ਕਿ ਇੰਨਾ ਕੋਲਡਾ ਨੇ ਉਹ ਲੋਕਾਂ ਦੇ ਵਿੱਚ ਹੋਲਡ ਬਣਾ ਕੇ ਰੱਖਿਆ, ਕਿਉਂਕਿ ਉਹ 2 ਸਾਲ 2 ਚੋਣਾਂ ਦੇ ਵਿੱਚ ਜਿਹੜੀ ਪਾਰਟੀ ਦੇ ਨਾਲ ਸੀ ShiromaniAkaliDal ਨਾਲ, ਜਿਨ੍ਹਾਂ ਨੇ ਅੱਜ ਮੁਕਾਬਲਾ ਦਿੱਤਾ, ਪਰ ਉਸ ਪਾਰਟੀ ਦੇ ਉੱਪਰ ਕਿ ਇਹ ਜਿਹੇ ਵਿਵਾਦਾਂ ਦੇ ਵਿੱਚ ਘਿਰ ਜਾਂਦੀ ਹੈ, ਭਾਵੇਂ ਬਹਿਬਲ ਕਲਾਂ ਬਰਗਾੜੀ ਨੂੰ ਹੋ ਕੇ ਜਾਂ ਫਿਰ 2022 ਦੇ ਵਿੱਚ ਤਾਂ AamAadmiParty ਦੀ ਹਵਾ ਹੀ ਅਜਿਹੀ ਬਣ ਜਾਂਦੀ ਹੈ। ਪਰ ਇਸ ਕਰਕੇ ਜਿਹੜਾ 2022 ਦੀ ਅਜਿਹੀ ਹਵਾ ਦੇ ਵਿੱਚ ਜਿਹੜਾ ਉਹ ਵੱਡੇ ਵੱਡੇ ਚਿਹਰੇ ਹਾਰ ਜਾਂਦੇ ਨੇ ਕਿ ਉੱਥੇ ਹਰਮੀਤ ਸਿੰਘ ਸੰਧੂ ਫਿਰ ਵੀ ਬਹੁਤ ਹੀ ਜ਼ਿਆਦਾ ਵੋਟ ਤੇ ਨਹੀਂ ਹਾਰੇ ਸੀ, ਪਰ ਇਸ ਵਕਤ ਜਿਹੜਾ AamAadmiParty ਦੀ ਝੋਲੀ ਦੇ ਵਿੱਚ ਜਿਹੜੇ AkaliDal ਤੋਂ ਲਿਆਂਦੇ ਕੋਈ ਸਮਾਂ ਪਹਿਲਾਂ, ਫਿਰ ਹਲਕਾ ਇੰਚਾਰਜ ਲਾਏ ਤੇ ਇਸ ਵਕਤ ਉਹ ਜਿੱਤ ਕੇ ਸੀਟ ਪਾਉਂਦੇ ਨਜ਼ਰ ਆ ਰਹੇ ਨੇ।
ਜੀ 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 ਜੀ। ਤਾਂ AamAadmiParty ਆ ਜਿਹੜੀ, ਉਸ ਦੇ ਵੱਲੋਂ ਜਸ਼ਨ ਦੀ ਤਿਆਰੀ ਕਰ ਲਈ ਗਈ ਹੈ। ਢੋਲ ਤਾਂ ਪਹਿਲਾਂ ਹੀ ਵੱਜਦੇ ਨਜ਼ਰ ਆ ਰਹੇ ਨੇ, ਲੇਕਿਨ ਹੁਣ ਹੋਰ ਵੀ ਵੱਡੀ ਤਿਆਰੀ ਹੋਣ ਵਾਲੀ ਹੈ। ਤਾਂ ਕੈਬਨਿਟ ਮੰਤਰੀ ਬਲਜੀਤ ਕੌਰ ਨੇ ਜਿਹੜੇ, ਉਹਨਾਂ ਦਾ ਵੀ ਬਿਆਨ ਇਸ ਮਾਮਲੇ ਨੂੰ ਲੈ ਕੇ ਸਾਹਮਣੇ ਆਇਆ ਹੈ। ਜਿੱਤ ਦੇ ਜਸ਼ਨ ਦੇ ਮਾਹੌਲ ਦੇ ਵਿੱਚ ਕੀ ਕੁਝ ਕਹਿਣਾ ਹੈ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦਾ, ਆਓ ਦੇਖਦੇ ਹਾਂ।
ਮੈਂ ਆਪਣੇ ਸਾਰੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਾਂਗੀ ਕਿ ਉਹ ਪਹਿਲਾਂ ਵੀ, ਕਿਉਂਕਿ ਜਿੰਨੀਆਂ ਪੰਜਾਬ ਦੇ ਵਿੱਚ AamAadmiParty ਨੂੰ ਜ਼ਿਮਨੀ ਚੋਣਾਂ ਦਾ ਸਾਹਮਣਾ ਕਰਨਾ ਪਿਆ, ਮੈਨੂੰ ਲੱਗਦਾ ਇਤਿਹਾਸ 'ਚ ਕਦੇ ਨਹੀਂ ਹੋਇਆ, ਔਰ ਹਮੇਸ਼ਾ ਲੋਕਾਂ ਨੇ ਸਾਡਾ ਸਾਥ ਦਿੱਤਾ। ਮੈਂ ਤਹਿ ਦਿਲੋਂ ਲੋਕਾਂ ਦਾ ਧੰਨਵਾਦ ਕਰਾਂਗੀ ਕਿ ਉਹ ਸਾਡੀ ਸੋਚ ਦੇ ਨਾਲ ਖੜੇ ਆ। ਦੇਖੋ, ਮੈਂ ਇਹ ਇੱਕ ਗੱਲ ਮੈਂ ਹਮੇਸ਼ਾ ਕਰਦੀ ਹੁੰਦੀ ਹਾਂ ਕਿ ਚਾਹੇ ਅਸੀਂ ਲੋਕਾਂ ਨੂੰ ਧਰਮ ਦੇ ਨਾਂ ਤੇ ਵੰਡ ਲਈਏ, ਜਾਤ ਦੇ ਨਾਂ ਤੇ ਵੰਡ ਲਈਏ ਵੀ ਲੋਕ ਇਹਦੇ ਵੱਲ ਜਾਣਗੇ ਜਾਂ ਉਹਦੇ ਵੱਲ ਜਾਣਗੇ, ਪਰ ਅਸਲ ਗੱਲ ਇਹ ਹੈ ਕਿ ਲੋਕਾਂ ਨੂੰ ਆਪਦੀ ਜ਼ਿੰਦਗੀ ਸੁਖਾਲੀ ਜਿਉਣ ਦੇ ਲਈ ਸਰਕਾਰ ਵੱਲੋਂ ਬਹੁਤ ਕੁਝ ਚਾਹੀਦਾ ਹੁੰਦਾ ਹੈ। ਉਹਨਾਂ ਨੂੰ ਜੋ ਫੈਸਿਲਿਟੀਜ਼ ਚਾਹੀਦੀਆਂ ਹੁੰਦੀਆਂ ਨੇ, ਜੋ AamAadmiParty ਨੇ ਕੰਮ ਕੀਤਾ ਆ ਕੇ ਲੋਕਾਂ ਨੂੰ ਉਹਦੇ ਵਿੱਚ ਰਾਹਤ ਮਹਿਸੂਸ ਹੋਈ ਹੈ। ਉਹਦੇ ਵਿੱਚ ਜਦੋਂ ਉਹ ਸੋਚ ਅੱਗੇ ਆ ਜਾਂਦੀ ਹੈ ਨਾ ਕਿ ਅਸੀਂ ਆਪਦੇ ਬੱਚਿਆਂ ਨੂੰ ਕਿੱਥੇ ਲੈ ਕੇ ਜਾਣਾ, ਐਜੂਕੇਸ਼ਨ ਕਿੱਥੋਂ ਦਿਵਾਉਣੀ ਹੈ, ਸਾਨੂੰ ਇਸ ਸਰਕਾਰ 'ਚ ਸੁਖਾਲਾ ਮਹਿਸੂਸ ਹੋ ਰਿਹਾ, ਤਾਂ ਉਦੋਂ ਜਿਹੜੀ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਜਿਹੜੀ ਵੋਟ ਪੈਣੀ ਆ, ਉਹ ਸਵਾਲ ਖਤਮ ਹੋ ਜਾਂਦੇ ਆ। ਮੈਂ ਦੇਖੋ, ਇਹ ਗੱਲ ਤਾਂ ਅਸੀਂ ਹਮੇਸ਼ਾ ਆਪਣੇ ਸਿੱਖ ਪੰਥ ਦੇ ਨਾਲ ਖੜੇ ਹਾਂ ਕਿ ਜਿੱਥੇ ਸਾਨੂੰ ਲੱਗਦਾ ਕਿ ਕਿਤੇ ਨਿਆਂ ਹੋ ਰਿਹਾ ਤਾਂ ਉਸ ਦੇ ਖਿਲਾਫ ਆਵਾਜ਼ ਉਠਾਉਣੀ ਜ਼ਰੂਰੀ ਬਣਦੀ ਹੈ।
ਬਾਰਡਰ ਦੇ ਉੱਤੇ ਰੋਕਿਆ ਜਾ ਰਿਹਾ।
ਸੋ ਜਿੱਥੇ ਵੀ ਕਿਤੇ ਅਨਿਆਂ ਦੇ ਖਿਲਾਫ ਆਵਾਜ਼ ਉਠਾਈ ਜਾਊਗੀ, ਅਸੀਂ ਉਹਦੇ ਨਾਲ ਖੜਾ। ਮੈਂ ਆਪਣੇ ਸਾਰੇ ਲੋਕਾਂ ਦਾ
ਬਿਲਕੁਲ, ਇਸ ਵਕਤ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਉਹਨਾਂ ਦੀ ਜਿਹੜੀ ਬਿਆਨ ਆ, ਜਿਹੜੇ ਉਹਨਾਂ ਦੇ ਵਿਚਾਰ ਨੇ ਤੁਹਾਡੇ ਨਾਲ ਸਾਂਝੇ ਕੀਤੇ ਨੇ, ਕਿਸ ਤਰੀਕੇ ਉਹਨਾਂ ਨੇ ਉਹਨਾਂ ਦਾ ਸਾਥ ਦੇਣ ਵਾਲੇ ਜਿਹੜੇ ਵੋਟਰ ਨੇ ਉਹਨਾਂ ਦਾ ਜਿਹੜਾ ਉਹਨਾਂ ਨੇ ਧੰਨਵਾਦ ਕੀਤਾ, ਪਰ ਉਹਨਾਂ ਨਾਲ ਇਹ ਵੀ ਗੱਲ ਆਖੀ ਆ ਕਿ ਜਿਹੜੇ ਲੋਕਾਂ ਨੇ ਸਾਡੇ ਤੇ ਭਰੋਸਾ ਜਤਾਇਆ ਉਸ ਭਰੋਸੇ ਦੇ ਉੱਪਰ ਅਸੀਂ ਖਰੇ ਉਤਰਾਂਗੇ। ਲੋਕਾਂ ਦੀ ਹਰ ਉਮੀਦ ਆ ਜਿਹੜੀ ਉਹ AamAadmiParty ਦੀ ਸਰਕਾਰ ਦੇ ਵੱਲੋਂ ਪੂਰੀ ਕੀਤੀ ਜਾਵੇਗੀ। ਪਰ ਇਸ ਵਕਤ ਦੇ ਜਿਹੜੇ ਮੌਜੂਦਾ ਹਾਲਾਤ ਨੇ ਕਿ AamAadmiParty ਦੇ ਵਿਹੜੇ ਦੇ ਵਿੱਚ ਢੋਲ ਵੱਜਦੇ ਨਜ਼ਰ ਆਏ ਨੇ। ਸਿਰਫ 2-4 ਮਿੰਟ ਜਾਂ ਫਿਰ ਕਹਿ ਦਈਏ ਕਿ ਕੁਝ ਮਿੰਟ ਹੋਰ ਬਾਕੀ ਨੇ ਜਾਨੂ ਜਦ ਤੱਕ ਜਿਹੜਾ 16ਵੇਂ ਰਾਊਂਡ ਦੇ ਨਤੀਜੇ ਵੀ ਸਾਹਮਣੇ ਆ ਜਾਣੇ ਨੇ, ਜਿਸ ਦੇ ਵਿੱਚ ਇਹ ਕਲੀਅਰ ਹੋ ਜਾਣਾ ਕਿ ਕਿੰਨੀ ਸੀਟ ਜਿਹੜੀ ਵੋਟ ਦੇ ਨਾਲ ਹਰਮੀਤ ਸਿੰਘ ਸੰਧੂ ਜਿੱਤਦੇ ਨੇ। ਪਰ ਇਸ ਵਕਤ 15 ਰਾਊਂਡਾਂ ਦੇ ਵਿੱਚੋਂ, 16 ਦੇ ਵਿੱਚੋਂ 15 ਦੇ ਵਿੱਚ ਜਿਹੜੇ ਹਰਮੀਤ ਸਿੰਘ ਸੰਧੂ ਨੇ ਤਕਰੀਬਨ 40,169 ਵੋਟਾਂ ਲੈ ਜਾ ਚੁੱਕੇ ਨੇ। 11,317 ਵੋਟਾਂ ਦੇ ਮਾਰਜਨ ਦੇ ਨਾਲ, ਫਾਸਲੇ ਦੇ ਨਾਲ principalsukhwinderkaur ਰੰਧਾਵਾ ਨੂੰ ਜਿਹੜਾ ਟੱਕਰ ਦਿੰਦੇ ਹੋਏ ਇਸ ਵਕਤ ਜਿੱਤਦੇ ਨਜ਼ਰ ਆਏ ਨੇ ਹਰਮੀਤ ਸਿੰਘ ਸੰਧੂ। AamAadmiParty ਜਾਣੀ ਕਿ ਜਿਨ੍ਹਾਂ ਦੇ 93 ਵਿਧਾਇਕ ਸੀ, ਇਸ ਵਕਤ 93 ਤੋਂ 94 ਹੁੰਦੇ ਨਜ਼ਰ ਆਏ ਨੇ। ਹਾਲਾਂਕਿ ਇਹ ਸੀਟ ਆ ਜਿਹੜੀ ਕਸ਼ਮੀਰ ਸਿੰਘ ਸੋਹਲ ਉਹਨਾਂ ਦੀ ਜਿਹੜੀ ਬੇਵਕਤੀ ਮੌਤ ਹੋਣ ਤੋਂ ਬਾਅਦ ਖਾਲੀ ਹੋਈ ਸੀ। ਪਹਿਲਾਂ ਵੀ ਕਸ਼ਮੀਰ ਸਿੰਘ ਸੋਹਲ ਨੇ ਜਿਹੜੇ AamAadmiParty ਦੇ ਹੀ ਵਿਧਾਇਕ ਸੀ, ਇਹ ਸੀਟ AamAadmiParty ਹੀ ਦੀ ਸੀ। ਪਰ ਇਸ ਦੇ ਵਿਚਾਲੇ ਜਿਹੜਾ ਦੇਖਣਾ ਪਏਗਾ ਕੀ ਹੁਣ ਹਰਮੀਤ ਸਿੰਘ ਸੰਧੂ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਜਿਹੜਾ ਕੈਬਨਿਟ ਰੈਂਕ ਦਿੱਤਾ ਜਾਂਦਾ, ਜਿਸ ਤਰੀਕੇ ਪਹਿਲਾਂ ਸੰਜੀਵ ਅਰੋੜਾ ਨੂੰ ਦਿੱਤਾ ਗਿਆ ਸੀ ਜਿਮਨੀ ਚੋਣ ਦੌਰਾਨ, ਮਹਿੰਦਰ ਭਗਤ ਨੂੰ ਦਿੱਤਾ ਗਿਆ ਸੀ। ਪਰ ਇਸ ਸਭ ਦੇ ਵਿਚਾਲੇ ਜਿਹੜੇ ਲੋਕ ਜਾਂ ਐਗਜ਼ਿਟ ਪੋਲ ਕਹਿ ਰਹੇ ਸੀ ਕਿ ਜੇਕਰ ਮੁਕਾਬਲਾ ਹੋਵੇਗਾ ਹਰਮੀਤ ਸਿੰਘ ਸੰਧੂ ਤੇ ਮਨਦੀਪ ਸਿੰਘ ਖਾਲਸਾ ਦੇ ਵਿਚਕਾਰ ਹੋਵੇਗਾ, ਪਰ ਉਹ ਤਸਵੀਰ ਇਸ ਬਾਈ ਇਲੈਕਸ਼ਨ ਦੇ ਨਤੀਜਿਆਂ ਦੇ ਵਿੱਚ ਕਿਤੇ ਵੀ ਪਹਿਲੇ ਰਾਊਂਡ ਤੋਂ ਲੈ ਕੇ 15ਵੇਂ ਰਾਊਂਡ ਤੱਕ ਕਿਤੇ ਵੀ ਬਣਦੀ ਨਜ਼ਰ ਜਿਹੜੀ ਨਹੀਂ ਆਈ। ਦੇਖੋ ਕਿ ਇਸ ਵਕਤ ਵੀ ਜਿਹੜਾ 21,854 ਵੋਟਾਂ ਦੇ ਫਾਸਲੇ ਦੇ ਨਾਲ ਮਨਦੀਪ ਸਿੰਘ ਖਾਲਸਾ ਜਿਹੜੀ ਇਹ ਚੋਣ ਹਾਰਦੇ ਹੋਏ ਪਿੱਛੇ ਜਾਂਦੇ ਹੋਏ ਨਜ਼ਰ ਆਏ ਨੇ, ਤੇ ਜਿਸ ਦੇ ਵਿੱਚ principalsukhwinderkaur ਰੰਧਾਵਾ ਦੂਜੇ ਨੰਬਰ ਦੇ ਉੱਪਰ ਜਿਹੜੇ ਆਉਂਦੇ ਹੋਏ ਨਜ਼ਰ ਆਏ ਨੇ, ਜਿਸ ਦੇ ਵਿੱਚ ਹਾਲਾਂਕਿ ਜਿਹੜਾ ਜੋ ਇਸ ਦੇ ਨਾਲ ਜੁੜੀ ਹੋਈ ਬਹੁਤ ਸਾਰੇ AamAadmiParty ਦੇ ਵਿਧਾਇਕ ਮੰਤਰੀਆਂ ਦੇ ਜਿਹੜਾ ਘਰਾਂ ਦੇ ਵਿੱਚ, ਦਫ਼ਤਰਾਂ ਦੇ ਵਿੱਚ ਢੋਲ ਵੱਜ ਰਹੇ ਨੇ, ਇੱਕ ਦੂਜੇ ਦੇ ਨਾਲ ਮਠਿਆਈਆਂ ਮਿੱਠੇ ਸਾਂਝੇ ਕੀਤੇ ਜਾਂਦੇ ਨੇ। ਤੇ ਇਸੇ ਦੇ ਵਿਚਾਲੇ ਜਿਹੜੇ ਸਾਬਕਾ ਕੈਬਨਿਟ ਮੰਤਰੀ ਅਤੇ ਅਜਨਾਲਾ ਹਲਕੇ ਤੋਂ ਐਮਐਲਏ ਕੁਲਦੀਪ ਸਿੰਘ ਧਾਲੀਵਾਲ ਹੋਣਾ ਦਾ ਵੱਡਾ ਬਿਆਨ ਆਇਆ, ਆਪਣੇ ਸਮਰਥਕਾਂ ਦਾ ਧੰਨਵਾਦ ਕਰ ਰਹੇ ਨੇ, ਵੋਟਰਾਂ ਦਾ ਧੰਨਵਾਦ ਕਰ ਰਹੇ ਨੇ। ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ।
ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਐਮਐਲਏ ਹਲਕਾ ਅਜਨਾਲਾ। ਤੁਸੀਂ ਸਾਰੇ ਪੰਜਾਬੀ, ਦੁਨੀਆ ਭਰ ਵਿੱਚ ਵਸਦੇ ਪੰਜਾਬੀ ਜਿਹੜੇ ਆ, ਇਸ ਵੇਲੇ ਤਰਨਤਾਰਨ ਚੋਣ ਨਤੀਜਾ ਜਿਹੜਾ ਸੁਣ ਰਹੇ ਹੋ, ਤਰਨਤਾਰਨ ਤੋਂ ਸਾਡੀ ਪਾਰਟੀ AamAadmiParty ਦੇ ਉਮੀਦਵਾਰ ਸਰਦਾਰ ਹਰਮੀਤ ਸਿੰਘ ਸੰਧੂ 10,200 ਵੋਟ ਦੇ ਨਾਲ ਲੀਡ ਦੇ ਨੇ। ਲਗਭਗ ਸਾਡੀ ਜਿੱਤ ਜਿਹੜੀ ਹੈ ਉਹ ਪੱਕੀ ਹੈ। ਔਰ ਮੈਂ ਆਪਣੇ ਪ੍ਰਿਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀਆਂ ਵਿਕਾਸ ਦੀਆਂ ਨੀਤੀਆਂ ਤੇ ਲੋਕਾਂ ਨੇ ਮੋਹਰ ਲਾਈ ਹੈ, 3.5 ਸਾਲ 'ਚ ਜਿਹੜਾ ਉਹਨਾਂ ਨੇ ਕੰਮ ਕੀਤਾ ਸੀ, ਉਹਨਾਂ ਦੀਆਂ ਵਿਕਾਸ ਦੀਆਂ ਜਿਹੜੀਆਂ ਨੀਤੀਆਂ ਸੀਗੀਆਂ, ਜਿਹੜੇ ਉਹਨਾਂ ਵਿਕਾਸ ਕੀਤੇ ਆ, ਉਹਦੇ ਤੇ ਮੋਹਰ ਲਾਈ ਆ। ਔਰ ਆਪਣੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਦੀਆਂ ਦੇਸ਼ ਪੱਖੀ ਤੇ ਪੰਜਾਬ ਪੱਖੀ ਨੀਤੀਆਂ ਤੇ ਮਾਝੇ ਦੇ ਲੋਕਾਂ ਨੇ ਮੋਹਰ ਲਾਈ ਹੈ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ। ਮੈਂ ਆਪਣੇ ਪ੍ਰਭਾਰੀ ਪੰਜਾਬ ਦੇ ਮਨੀਸ਼ ਸਿਸੋਦੀਆ ਜੀ, ਜਿਹੜੇ ਸਾਡੀ ਪਾਰਟੀ ਦੇ ਵੱਡੇ ਲੀਡਰ ਨੇ, ਉਹਨਾਂ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ 'ਚ ਅਸੀਂ ਇਹ ਇਲੈਕਸ਼ਨ ਲੜੀ ਹੈ। ਮੈਂ ਮਾਝੇ ਦੇ ਸਾਰੇ ਲੋਕਾਂ ਨੂੰ ਵਧਾਈ ਵੀ ਦਿੰਦਾ, ਤਰਨਤਾਰਨ ਦੇ ਲੋਕਾਂ ਨੂੰ ਵਧਾਈ ਦਿੰਦਾ, ਆਪਣੇ ਹਰਮਨ ਪਿਆਰੇ ਉਮੀਦਵਾਰ ਹਰਮੀਤ ਸਿੰਘ ਸੰਧੂ ਜੀ ਨੂੰ ਵਧਾਈ ਦਿੰਦਾ। ਔਰ ਮੈਂ ਕਹਿਣਾ ਚਾਹੁੰਦਾ ਕਿ ਜੋ ਕੁਝ ਇਲੈਕਸ਼ਨ ਦੇ ਵਿੱਚ ਬਣਾਇਆ ਜਾ ਰਿਹਾ ਸੀਗਾ ਕਿ ਇਹ ਪੰਥਕ ਹਲਕਾ ਜੀ, ਇੱਥੇ ਇੱਦਾਂ ਹੋਊਗਾ ਜੀ, ਇੱਦਾਂ ਹੋਊਗਾ, ਨਹੀਂ, ਲੋਕਾਂ ਨੇ ਮਤਲਬ ਇਹ ਸਾਬਤ ਕਰਤਾ ਕਿ ਲੋਕਾਂ ਨੇ ਇੱਕ ਵਾਰ ਫੇਰ ਵਿਕਾਸ ਨੂੰ ਵੋਟਾਂ ਪਾਈਆਂ। ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਵਿਕਾਸ ਪੱਖੀ ਨੀਤੀਆਂ ਤੇ ਮੋਹਰ ਲਾਈ ਹੈ। ਉਹ ਚੀਜ਼ਾਂ ਭੁਲੇਖੇ ਸਾਰੇ ਦੂਰ ਕੀਤੇ ਆ। ਔਰ ਮੈਂ ਇਸ ਗੱਲ ਤੋਂ ਬੜਾ ਖੁਸ਼ ਵੀ ਆ ਕਿ ਮਾਝੇ ਦੇ ਲੋਕਾਂ ਨੇ Congress ਨੂੰ ਬਹੁਤ ਬੁਰੀ ਤਰ੍ਹਾਂ ਨਕਾਰਿਆ। Congress ਚੌਥੇ ਨੰਬਰ ਤੇ ਆ, ਬੀਜੇਪੀ ਪੰਜਵੇਂ ਨੰਬਰ ਤੇ ਆ, ਜਿਹੜੇ ਕਹਿੰਦੇ ਅਸੀਂ ਅਗਲੀ ਸਰਕਾਰ ਬਣਾਉਣੀ ਆ। Congress ਦੇ 6 ਭਵਿੱਖੀ ਮੁੱਖ ਮੰਤਰੀ ਉੱਥੇ ਤੁਰੇ ਫਿਰਦੇ ਸੀ, ਜਿਹੜੇ ਕਹਿੰਦੇ ਅਸੀਂ ਮੁੱਖ ਮੰਤਰੀ, ਅਸੀਂ ਮੁੱਖ ਮੰਤਰੀ ਆ। ਉਹ ਤੰਬੀ ਵਾਲੇ ਵਿਚਾਰੇ ਬਾਜਵਾ ਜੀ ਸਭ ਰਗੜਤੇ ਲੋਕਾਂ ਨੇ। ਰਾਜਾ ਵੜਿੰਗ ਜੀ ਨੇ ਜੋ ਹੰਕਾਰ ਸੀਗਾ, ਉਹਨਾਂ ਦੀ ਧੌਣ ਦੇ ਵਿੱਚ ਜਿਹੜਾ ਕਿੱਲਾ ਸੀਗਾ, ਜਿਹੜਾ ਉਹਨਾਂ ਨੇ ਸਾਡੇ ਗਰੀਬ ਲੋਕਾਂ ਦੇ ਪ੍ਰਤੀ, ਦਲਤਾਂ ਦੇ ਵਿਰੋਧੀ ਸਰਦਾਰ ਬੂਟਾ ਸਿੰਘ ਜੀ ਦੇ ਵਿਰੁੱਧ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ, ਉਹਦਾ ਬਹੁਤ ਕਰਾਰਾ ਜਵਾਬ ਦਿੱਤਾ। ਔਰ ਕਾਂਗਰਸੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਪੰਜਾਬ ਦੇ ਲੋਕ ਹੁਣ ਉਹ ਨਹੀਂ ਗੇ, ਮਾਝੇ ਵਾਲੇ ਉਹ ਨਹੀਂ ਹੈ ਕਿ ਤੁਹਾਨੂੰ ਬਰਦਾਸ਼ਤ ਕਰ ਜਾਣਗੇ। ਇਸ ਕਰਕੇ ਮਾਝੇ ਦੀ ਧਰਤੀ ਤੋਂ Congress ਨੂੰ ਇੱਕ ਬਹੁਤ ਬੁਰੀ ਤਰ੍ਹਾਂ ਮਝੈਲਾਂ ਨੇ ਜਿਹੜਾ ਨਕਾਰ ਦਿੱਤਾ। ਔਰ ਜਿਹੜੀ BhartiyaJantaParty ਜਿਹੜੇ ਭਵਿੱਖ ਦੀਆਂ ਪਲਾਨਾਂ ਕਰ ਰਹੇ ਸੀਗੇ ਕਿ ਅਸੀਂ ਤਾਂ ਜੀ ਇਹਦੇ ਨਾਲ ਗੱਠਜੋੜ ਕਰਾਂਗੇ, ਉਹਦੇ ਨਾਲ ਕਰਾਂਗੇ, ਸਰਕਾਰ ਸਾਡੀ ਬਣੂਗੀ, ਉਹਨਾਂ ਨੂੰ ਸਮਝ ਲੱਗ ਗਈ ਕਿ ਪੰਜਾਬੀ ਔਰ ਮਾਝੇ ਵਾਲੇ ਜਿਹੜੇ ਆ ਉਹ ਬੀਜੇਪੀ ਨੂੰ ਅਗਲੀ 27 ਦੇ ਵਿੱਚ ਨੇੜੇ ਤੇੜੇ ਵੀ ਨਹੀਂ ਲੱਗਣ ਦੇਣਗੇ। ਸੋ ਮੈਂ ਸਮਝਦਾ ਕਿ ਇਹ ਜਿਹੜੀ ਚੋਣ ਆ, ਇਹ 27 ਦਾ ਇੱਕ ਸੈਮੀਫਾਈਨਲ ਸੀਗਾ ਔਰ 27 ਦੇ ਵਿੱਚ ਮੁੜ ਇੱਕ ਵਾਰ ਫੇਰ AamAadmiParty ਦੀ ਸਰਕਾਰ ਬਣੂਗੀ ਔਰ ਮਾਝੇ ਦੇ ਵਿੱਚੋਂ ਅਸੀਂ ਵੱਡੀ ਲੀਡ ਲਾਂਗੇ। ਮਾਝੇ ਦੇ ਵਿੱਚੋਂ ਅਸੀਂ Congress ਦਾ, AkaliDal ਦਾ ਸਫਾਇਆ ਕਰ ਦਿਆਂਗੇ। AkaliDal, ShiromaniAkaliDal ਜਿਹੜਾ ਉਹ ਬੇਸ਼ੱਕ ਦੂਜੇ ਨੰਬਰ ਤੇ ਆ, ਪਰ ਉਹਨਾਂ ਨੂੰ ਜਿਹੜੀਆਂ ਵੋਟਾਂ ਪਈਆਂ ਉਹਨਾਂ ਨੂੰ ਵੀ ਸੋਚ ਲੈਣਾ ਚਾਹੀਦਾ ਕਿ ਇਹ ਵੋਟਾਂ ਉਹਨਾਂ ਨੂੰ ਕਿੱਦਾਂ ਪੈ ਗਈਆਂ। ਇਹ ਵੋਟਾਂ ਕੋਈ AkaliDal ਨੂੰ ਨਹੀਂ ਪਈਆਂ। ਉਹ ਜਿਹੜਾ ਉਮੀਦਵਾਰ ਦਾ ਪਿਛੋਕੜ, ਉਹਨਾਂ ਦੇ ਜਿਹੜੇ ਜਵਾਈ ਸਾਹਿਬ ਜਿਨ੍ਹਾਂ ਦਾ ਉੱਥੇ ਅਸਰ ਸੀਗਾ, ਜਿਨ੍ਹਾਂ ਦੀ ਦਹਿਸ਼ਤ ਸੀਗੀ, ਉਹ ਦਹਿਸ਼ਤ ਦੇ ਕਰਕੇ ਉਹਨਾਂ 40 ਪਿੰਡਾਂ ਦੇ ਵਿੱਚੋਂ ਉਹਨਾਂ ਨੂੰ ਵੋਟਾਂ ਪਈਆਂ, ਜਿੱਥੇ ਉਹਨਾਂ ਨੇ ਸਰਪੰਚ ਬਣਾਏ ਸੀਗੇ, ਜਿਹੜੇ ਗੈਂਗਸਟਰ ਨੇ ਸਰਪੰਚ ਬਣਾਏ ਸੀਗੇ, ਉਹ 40 ਪਿੰਡਾਂ ਦੇ ਲੋਕਾਂ ਨੇ ਵੋਟਾਂ ਪਾਈਆਂ। AkaliDal ਨੂੰ ਪਰ ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ ਕਿ ਪਤਾ ਨਹੀਂ ਕਿੰਨਾ ਕੁ ਸਾਨੂੰ ਰਿਸਪੌਂਸ ਮਿਲ ਗਿਆ। ਕੋਈ ਇਦਾਂ ਦਾ ਰਿਸਪੌਂਸ ਨਹੀਂਗਾ। ਸੋ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਸਾਰਥਕ ਨਤੀਜਾ ਜਿਹੜਾ ਉਹ ਮਾਝੇ ਦੇ ਲੋਕਾਂ ਨੇ ਦਿੱਤਾ ਔਰ 27 ਦੀ ਜਿੱਤ ਦਾ ਮਾਝੇ ਦੇ ਲੋਕਾਂ ਨੇ ਜਿਹੜਾ ਮੁੱਢ ਬੰਨਤਾ। ਮੈਂ ਫਿਰ ਇੱਕ ਵਾਰ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਪਾਰਟੀ ਦੀ ਸਮੁੱਚੀ ਟੀਮ ਜਿਹੜੀ ਉੱਥੇ ਕੰਮ ਕਰ ਰਹੀ ਸੀਗੀ, ਜਿਹੜੀ ਸਾਰੇ ਸਾਡੇ ਵਰਗੇ ਐਮਐਲਏ ਸਾਹਿਬਾਨ, ਕਈ ਐਮਐਲਏ ਸਾਹਿਬਾਨਾਂ ਨੇ ਡਿਊਟੀ ਕੀਤੀ, ਕਈ ਮੰਤਰੀ ਸਾਹਿਬਾਨਾਂ ਨੇ ਡਿਊਟੀ ਕੀਤੀ, ਮੈਂ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਔਰ ਮੈਂ ਸਮਝਦਾ ਕਿ ਇਹ ਜਿੱਤ AamAadmiParty ਦੀ ਜਿੱਤ ਹੈ, ਝਾੜੂ ਦੀ ਜਿੱਤ ਹੈ। ਜਿਹੜੇ ਐਵੇਂ ਤੀਜੇ ਚੌਥੇ ਦਿਨ ਸੋਸ਼ਲ ਮੀਡੀਆ ਤੇ ਸਵੇਰੇ ਸਵੇਰੇ ਚਾਹ ਦਾ ਕੱਪ ਲੈ ਕੇ ਬਹਿ ਜਾਂਦੇ ਆ ਕਿ ਆਹ ਹੋ ਗਿਆ ਜੀ ਝਾੜੂ ਦਾ ਤੀਲਾ ਹੋ ਗਿਆ ਜੀ, ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ 27 ਦੇ ਵਿੱਚ ਵੀ ਝਾੜੂ ਦੀ ਸਰਕਾਰ ਆਊਗੀ, AamAadmiParty ਦੀ ਸਰਕਾਰ ਆਊਗੀ। ਲੋਕ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਵਿਕਾਸ ਪੱਖੀ ਨੀਤੀਆਂ ਤੋਂ ਜਿਹੜਾ ਪੂਰੇ ਖੁਸ਼ ਨੇ। ਸੋ ਮੈਂ ਮਝੈਲੋ ਤੁਹਾਡਾ ਧੰਨਵਾਦ ਕਰਦਾ, ਇਸੇ ਤਰ੍ਹਾਂ ਕਾਇਮ ਰਹੋ। 27 ਚ ਆਪਾਂ ਇਸ Congress ਨੂੰ ਇੱਥੇ ਤੇ ਚੌਥੇ ਨੰਬਰ ਤੇ ਆਏ, ਜਦੋਂ 27 ਚ ਆਏ ਇਹਨਾਂ ਨੂੰ ਛੇਵੇਂ ਛੇਵੇਂ ਨੰਬਰ ਤੇ ਲਿਆਉਣਾ ਆਪਾਂ, ਸੱਤਵੇਂ ਸੱਤਵੇਂ ਨੰਬਰ ਤੇ। ਇਹਨਾਂ ਦਾ ਹੰਕਾਰ ਤੋੜਨਾ, ਜਿਹੜਾ ਪ੍ਰਤਾਪ ਬਾਜਵਾ ਤੇ ਆ ਜਿਹੜਾ ਰਾਜੇ ਵੜਿੰਗ ਵਰਗੇ ਆ, ਆ ਜਿਹੜੇ ਸੁੱਖੀ ਰੰਧਾਵਾ ਜੀ ਤੁਰੇ ਫਿਰਦੇ ਆ, ਇਹਨਾਂ ਦਾ ਹੰਕਾਰ ਤੋੜਨਾ ਆਪਾਂ। ਤੁਸੀਂ ਦੇਖਿਓ ਕੀ ਬਣਦਾ। ਜਿੱਦਾਂ ਡੇਰਾ ਬਾਬਾ ਨਾਨਕ ਤੋੜਿਆ, ਜਿੱਦਾਂ ਹੁਣ ਤੋੜਿਆ ਤਰਨਤਾਰਨ, ਇਦਾਂ ਹੀ 27 ਦੀ ਇਲੈਕਸ਼ਨ 'ਚ ਇਹਨਾਂ ਦਾ ਹੰਕਾਰ ਤੋੜਾਂਗੇ, ਇਹਨਾਂ ਦੇ ਹਲਕਿਆਂ 'ਚ ਜਾ ਕੇ ਤੋੜਾਂਗੇ ਔਰ AamAadmiParty ਮਾਝੇ ਦੇ ਵਿੱਚ ਬਹੁਤ ਵੱਡੀ ਲੀਡ ਨਾਲ ਜਿੱਤੂਗੀ। ਸੋ ਮੈਂ ਸਭ ਨੂੰ, ਆਪਣੇ ਵਰਕਰਾਂ ਨੂੰ, ਮਾਝੇ ਦੇ ਸਾਰੇ ਵਰਕਰਾਂ ਨੂੰ ਜਿਹੜਾ ਬਹੁਤ ਬਹੁਤ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਐਮਐਲਏ ਹਲਕਾ ਅਜਨਾਲਾ।
ਤੁਸੀਂ ਸਾਰੇ ਪੰਜਾਬੀ, ਦੁਨੀਆ ਭਰ ਵਿੱਚ ਵਸਦੇ ਪੰਜਾਬੀ ਜਿਹੜੇ ਆ, ਇਸ ਵੇਲੇ ਤਰਨਤਾਰਨ ਚੋਣ ਨਤੀਜਾ ਜਿਹੜਾ ਸੁਣ ਰਹੇ ਹੋ, ਤਰਨਤਾਰਨ ਤੋਂ ਸਾਡੀ ਪਾਰਟੀ AamAadmiParty ਦੇ ਉਮੀਦਵਾਰ ਸਰਦਾਰ ਹਰਮੀਤ ਸਿੰਘ ਸੰਧੂ 10,200 ਵੋਟ ਦੇ ਨਾਲ ਲੀਡ ਦੇ ਨੇ। ਲਗਭਗ ਸਾਡੀ ਜਿੱਤ ਜਿਹੜੀ ਹੈ ਉਹ ਪੱਕੀ ਹੈ। ਔਰ ਮੈਂ ਆਪਣੇ ਪ੍ਰਿਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀਆਂ ਵਿਕਾਸ ਦੀਆਂ ਨੀਤੀਆਂ ਤੇ ਲੋਕਾਂ ਨੇ ਮੋਹਰ ਲਾਈ ਹੈ, 3.5 ਸਾਲ 'ਚ ਜਿਹੜਾ ਉਹਨਾਂ ਨੇ ਕੰਮ ਕੀਤਾ ਸੀ, ਉਹਨਾਂ ਦੀਆਂ ਵਿਕਾਸ ਦੀਆਂ ਜਿਹੜੀਆਂ ਨੀਤੀਆਂ ਸੀਗੀਆਂ, ਜਿਹੜੇ ਉਹਨਾਂ ਵਿਕਾਸ ਕੀਤੇ ਆ, ਉਹਦੇ ਤੇ ਮੋਹਰ ਲਾਈ ਆ। ਔਰ ਆਪਣੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਦੀਆਂ ਦੇਸ਼ ਪੱਖੀ ਤੇ ਪੰਜਾਬ ਪੱਖੀ ਨੀਤੀਆਂ ਤੇ ਮਾਝੇ ਦੇ ਲੋਕਾਂ ਨੇ ਮੋਹਰ ਲਾਈ ਹੈ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ। ਮੈਂ ਆਪਣੇ ਪ੍ਰਭਾਰੀ ਪੰਜਾਬ ਦੇ ਮਨੀਸ਼ ਸਿਸੋਦੀਆ ਜੀ, ਜਿਹੜੇ ਸਾਡੀ ਪਾਰਟੀ ਦੇ ਵੱਡੇ ਲੀਡਰ ਨੇ, ਉਹਨਾਂ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ 'ਚ ਅਸੀਂ ਇਹ ਇਲੈਕਸ਼ਨ ਲੜੀ ਹੈ। ਮੈਂ ਮਾਝੇ ਦੇ ਸਾਰੇ ਲੋਕਾਂ ਨੂੰ ਵਧਾਈ ਵੀ ਦਿੰਦਾ, ਤਰਨਤਾਰਨ ਦੇ ਲੋਕਾਂ ਨੂੰ।